ਕੱਢ ਬਾਉ ਤੇਰੇ।
ਅੱਜ ਆਪਾਂ ਬਾਈ ਰੇਹ ਵਾਲੀ ਸਟੱਡੀ 'ਚ ਆਏ ਆ ਤੇ ਲਾਣੇਦਾਰ ਨੇ ਭੈਣ ਚੋ ਬੰਬ ਬੰਨ੍ਹਦਾ ਪਿੱਠ ਤੇ, ਕਹਿੰਦਾ ਪੰਜਾਹ ਬੋਰੀਆਂ ਰੇਹ ਦੀਆਂ ਲਿਆਉਣੀਆਂ ਨੇ। ਭਰਾਵਾ ਅਸੀਂ ਹਨਾ ਖੇਡਣਾ ਦੀ ਯਾਰ ਮੈਚ ਦੀ ਸਾਡਾ ਵਿੱਚ ਛੱਡ ਕੇ ਆਏ ਯਾਰ, ਮੁੰਡ ਪੰਗੇ ਛੇੜ ਦਿੰਦੇ ਨੇ ਘਰ ਦੇ ਯਾਰ। ਆਹ ਦੇਖ ਲੈ ਬਾਈ, ਆਹ ਸਾਡੇ ਵਾਲੇ ਜਵਾਕ ਜੇ ਨੇ, ਆਹ ਜਵਾਕ ਜਿਹਾ ਮਾਰਤਾ ਇੱਕ, ਆ ਇੱਧਰ ਦੋ ਹੋਰ ਖੜੇ ਨੇ। ਵੱਡਾ ਭਾਈ ਫਿਰਦਾ, ਇਹ ਵੀ ਗਾਲਾਂ ਦੇਈ ਜਾਂਦਾ, ਕਹਿੰਦਾ ਬੁੜੇ ਨੇ ਭੈਣ ਚੋ ਬੰਬ ਵੱਡਾ ਹੀ ਬੰਨਤਾ ਕਹਿੰਦਾ। ਹੁਣ ਇਹ ਵੱਡਾ ਭਾਈ ਆ ਮੇਰਾ, ਤਾਏ ਦਾ ਮੁੰਡਾ ਗਾ। ਬਈ ਯਾਰ ਊਂ ਦੇਖ ਨਾ, ਰੇਹ ਤਾਂ ਮਾੜੀ ਆ ਹਨਾ, ਆਪਾਂ ਨੂੰ ਪਤਾ ਹੀ ਆ ਵੀ ਮੰਨ ਕੇ ਚੱਲ ਹਰੇਕ ਹੀ ਚੀਜ਼ ਮਿਲਾਵਟ ਵਾਲੀ ਹੋ ਗਈ ਆਪਣੇ ਜਵਾਕਾਂ ਵਾਸਤੇ ਨਾ। ਚੱਲ ਆਪਣਾ ਤਾਂ ਕਿਹੜਾ ਵਿਆਹ ਹੋਣਾ ਭਾਈ, ਜਿਨ੍ਹਾਂ ਦੇ ਹੈਗੇ ਨੇ ਉਹਨਾਂ ਦੇ ਵਾਸਤੇ ਤਾਂ ਮਾੜੀ ਆ। ਅਤੇ ਮੰਨ ਕੇ ਚਲੋ ਬਈ ਯਾਰ ਕਿੱਲੇ ਦੀਆਂ ਜਿੱਥੇ ਚਾਰ ਬੋਰੀਆਂ ਪਾਉਂਦੇ ਹੋ, ਉੱਥੇ ਤਿੰਨ ਕਰ ਦਿਓ, ਤਿੰਨ ਤੋਂ ਢਾਈ ਕਰ ਦਿਓ, ਢਾਈ ਤੋਂ ਦੋ ਕਰ ਦਿਓ ਯਾਰ ਹੈ ਨਾ। ਬਾਹਲੀ ਯਾਰ ਰੇਹ ਮਾੜੀ ਆ ਭਰਾਵਾ, ਕੋਈ ਫਾਇਦਾ ਨਹੀਂ ਭਰਾਵਾ। ਅਸੀਂ ਵੀ ਚਾਰ ਚਾਰ ਪੰਜ ਪੰਜ ਬੋਰੀਆਂ ਸਿੱਟ ਦਿੰਦੇ ਸੀ। ਅੱਜ ਬਸ ਹੁਣ ਮੰਨ ਕੇ ਅਸੀਂ ਚਾਰ 'ਤੇ ਆਏ, ਚਾਰ ਤੋਂ ਤਿੰਨ 'ਤੇ ਕਰਤੀ, ਤਿੰਨ ਤੋਂ ਢਾਈ 'ਤੇ ਆ ਗਏ ਬਾਈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਾਈ, ਯੂਰੀਆ ਘੱਟ ਤੋਂ ਘੱਟ ਪਾਓ ਬਾੜ ਚ ਆਪਦੇ 'ਚ, ਐਵੇਂ ਨਾ ਨਸ਼ੇ 'ਤੇ ਬਾਹਰ ਨੂੰ ਲਾਓ। ਅਤੇ ਆਹ ਦੇਖ ਲਓ, ਟਰਾਲੀਆਂ 'ਤੇ ਟਰਾਲੀਆਂ ਭਰ ਕੇ ਲੋਕ ਲਿਜਾਈ ਜਾ ਰਹੇ ਆ। ਬੋਲ ਬਾਈ, ਸਾਡੇ ਨਾਲ ਕੋਈ ਵਿਚਾਰ ਦੇ ਯਾਰ,
ਨਾਲ ਕਰਦੇ ਕੰਮ।
ਸਲਾਹ ਦੇ ਕੋਈ।
ਲਾਈ ਆ ਆਇਆ ਧਰਦੇ ਆਂ ਬੋਰੀਆਂ ਆਪਾਂ ਲੱਗ ਲੱਗ ਲੱਗ।
ਬੋਰੀਆਂ ਬੋਰੀਆਂ ਯਾਰ ਕਿਉਂ ਯਾਰ ਤੁਸੀਂ ਮਾਰਦੇ ਹੋ ਯਾਰ? ਭੈਣ ਚੋ ਯਾਰ ਮਸਾਂ ਖੇਡਣ ਜਾਂਦੇ ਆ ਯਾਰ, ਤੁਸੀਂ ਭੈਣ ਚੋ ਇੱਥੇ ਬੰਬ ਬੰਨ੍ਹਦੇ ਨੇ ਯਾਰ, ਕੋਈ ਗੱਲ ਆ ਯਾਰ?
ਜਾਨਾ ਖੇਡਣਾ ਤਾਂ ਦੀਆਂ ਬੋਰੀਆਂ ਧਰ ਦਈਏ।
ਬੋਰੀਆਂ ਤਾਂ ਹੁਣ ਧਰਨੀ ਪੈਣਗੀਆਂ ਜਦੋਂ ਆਈ ਗਏ।
ਹਾਂ ਬਸ ਲਿਆ ਨਹੀਂ।
ਆਹ ਦੇਖੋ ਮਿੱਤਰੋ, ਸਾਡੇ ਕਿਸਾਨ ਭਰਾ ਰੇਹ ਲਿਜਾ ਰਹੇ ਨੇ ਤੇ ਆਪਣੇ ਹੋਰ ਵੀ ਬਾਈ ਪਰਚੀਆਂ। ਪਰ ਆਪਣੀ ਬਾਈ ਇੱਕ ਬੇਨਤੀ ਹੈ ਯਾਰ, ਯੂਰੀਆ ਰੇਹ ਦਾ ਇਸਤੇਮਾਲ ਘੱਟ ਤੋਂ ਘੱਟ ਕਰੋ, ਆਪਣੇ ਵਾਹਣਾਂ ਨੂੰ ਨਸ਼ੇ 'ਤੇ ਨਾ ਲਾਓ। ਅਤੇ ਆਪਾਂ ਮੰਨ ਕੇ ਚਲੋ ਆਪਣਾ ਸਰਕਾਰ ਨੂੰ ਵੀ ਆਪਣੀ ਇਹੀ ਬੇਨਤੀ ਆ ਵੀ ਯਾਰ ਯੂਰੀਏ ਦੇ ਗੱਟੇ ਘੱਟ ਮਿ ਘੱਟ ਵਜਨ 'ਚ ਹੋਣ, ਜਿਵੇਂ ਪੰਜਾਹ ਤੋਂ ਪੰਤਾਲੀ ਕੀਤਾ ਜਾਵੇ, ਹੌਲੀ ਹੌਲੀ ਫਰਕ ਪੈਂਦਾ ਜਾਵੇ, ਚਾਲੀ 'ਤੇ ਲਿਆਤਾ ਜਾਵੇ, ਤਾਂ ਜੋ ਆਪਣੇ ਕਿਸਾਨ ਵੀਰ ਵੀ ਆਪਣੇ ਖੇਤਾਂ ਨੂੰ ਘੱਟ ਤੋਂ ਘੱਟ ਯੂਰੀਆ ਦੇਣ ਹੈ ਨਾ ਆਪਣਾ ਬਈ। ਵੀ ਮਿੱਤਰੋ, ਅਸੀਂ ਕੰਮ ਕੁਮ ਨਿਬੇੜ ਕੇ ਆਪਦਾ ਸਵਾ ਗਿਆਰਾਂ ਦਾ ਟਾਈਮ ਹੋ ਗਿਆ, ਜਮਾਂ ਸਿਖਰ ਦੁਪਹਿਰ ਹੈ, ਸੂਰਜ ਦੇਵਤਾ ਵੀ ਐਨ ਮਾਰਦਾ ਅੱਗ। ਫੋਨ ਆ ਗਿਆ ਉਹ ਮੈਨੂੰ ਭੈਣ ਦੇ ਆਪਦਾ। ਅਤੇ ਹੁਣ ਅਸੀਂ ਬਾਈ ਗਰਾਊਂਡ 'ਚ ਚੱਲੇ ਹਾਂ, ਟੂਰਨਾਮੈਂਟ ਹੋ ਰਿਹਾ ਕ੍ਰਿਕਟ ਦੇ। ਬਾਈ ਇਹੀ ਬੇਨਤੀ ਆ ਵੀ ਆਪਣੇ ਹਰੇਕ ਪਿੰਡ 'ਚ ਨਾ ਗਰਾਊਂਡ ਦੀ ਸਹੂਲਤ ਜ਼ਰੂਰੀ ਆ ਬਾਈ, ਗਰਾਊਂਡ ਆਪਣੇ ਆਪਣੇ ਪਿੰਡਾਂ 'ਚ ਬਣਾਓ ਯਾਰ, ਤਾਂ ਜੋ ਨਵੀਂ ਪਨੀਰੀ ਨਸ਼ਿਆਂ ਦੇ ਵੱਲ ਨਾ ਜਾਵੇ। ਮਤਲਬ ਵੀ ਸਾਡੇ ਕੋਲ ਮੋਬਾਇਲ ਦੀ ਕਮੀ ਹੈ, ਤੁਹਾਨੂੰ ਅਸੀਂ ਗਰਾਊਂਡ ਵੀ ਦਿਖਾ ਦਿੰਦੇ। ਗਰਾਊਂਡ ਸਾਡਾ ਬਹੁਤ ਹੀ ਵਧੀਆ ਥਾਂ 'ਤੇ ਆ ਬਾਈ, ਆਲੇ ਦੁਆਲੇ ਖੇਤਾਂ 'ਚ ਗਰਾਊਂਡ ਹੈ, ਵਧੀਆ ਤੰਦਰੁਸਤ ਹਵਾ ਆਉਂਦੀ ਹੈ, ਫਰੈਸ਼ ਹਵਾ ਆਉਂਦੀ ਹੈ। ਅਤੇ ਸਾਰੇ ਮੁੰਡੇ ਸਾਡੇ ਪਿੰਡ ਦੇ ਮੰਨ ਕੇ ਚੱਲ ਵੀ ਕੁਛ ਕੁ ਨਸ਼ਿਆਂ 'ਚ ਪੈ ਗਏ ਯਾਰ, ਐਵੇਂ ਵਿੱਚ ਜਿਹੜੇ ਬੱਚੇ ਨੇ ਉਹ ਗਰਾਊਂਡ ਵੱਲ ਜ਼ਰੂਰ ਜਾਂਦੇ ਨੇ ਸ਼ਾਮੀ, ਵਧੀਆ ਪ੍ਰੈਕਟਿਸ ਕਰਦੇ ਨੇ ਮੁੰਡੇ, ਵਧੀਆ ਨੇ ਸਾਰੇ ਪਿੰਡ ਦੇ। ਅਤੇ ਹੁਣ ਅਸੀਂ ਵੀਰੇ ਗਰਾਊਂਡ 'ਚ ਹੀ ਜਾ ਰਹੇ ਹਾਂ।
ਹਾਂਜੀ ਬਾਈ ਜੀ, ਆਪਾਂ ਗਰਾਊਂਡ 'ਚ ਪਹੁੰਚ ਗਏ ਸੀ ਤੇ ਆਪਣੇ ਵੱਡੇ ਗੁਰਦੀਪ ਬਾਈ, ਕਾਂਤੀ ਬਾਈ, ਹੋਰ ਮੁੰਡੇ ਨੇ ਜਿਹੜੇ ਨਾ, ਇਹਨਾਂ ਨੇ ਉਪਰਾਲਾ ਕੀਤਾ ਤੇ ਟੂਰਨਾਮੈਂਟ ਕਰਾਇਆ।
ਬਹੁਤ ਵਧੀਆ ਉਪਰਾਲਾ, ਮੁੰਡਿਆਂ ਨੇ ਦੁਬਾਰੇ ਕ੍ਰਿਕਟ ਸ਼ੁਰੂ ਕਰਤੀ ਗੁੜੱਦੀ 'ਚ। ਮੈਨੂੰ ਲੱਗਿਆ ਸੀ ਇਹ ਖਤਮ ਹੋ ਗਈ ਇੱਕ ਵਾਰੀ। ਵਧੀਆ ਗੱਲ ਹੈ, ਵਧੀਆ ਗੱਲ ਹੈ। ਤਾਂ ਆਪਾਂ ਵੀ ਥੋੜਾ ਬਹੁਤਾ ਜਿੰਨਾ ਕੁ ਬਣਦਾ ਸਹਿਯੋਗ ਦੇਣ ਆ ਗਏ। ਮੈਂ ਕਿਹਾ
ਸਬੀਲ, ਪਾਣੀ ਦੀ ਸਬੀਲ ਵੀ ਨਾਲ ਦੀ ਨਾਲ ਸ਼ੁਰੂ ਹੈ। ਆ ਇੱਧਰ ਕਾਂਤੀ ਹਾਂ ਮੋਟੀਵੇਟ ਕਰ ਰਹੇ ਨੇ ਮੁੰਡਿਆਂ ਨੂੰ ਗੁਰਦੀਪ ਬਾਈ ਹੁਣੀ, ਕਾਂਤੀ ਬਾਈ ਹੁਣੀ।
ਪਾਣੀ ਦੀ ਸਬੀਲ ਲਾਤੀ, ਮੈਂ ਕਿਹਾ ਮੁੰਡਿਆਂ ਨੂੰ ਪਾਣੀ ਪਿਆ ਦਈਏ।
ਤੇ ਆ ਆਪਾਂ ਬਾਈ ਇਹਦੇ ਇੱਧਰ ਭਾਂਡਿਆਂ ਦੀ ਸੇਵਾ ਵੀ ਹਨਾ ਯਾਰ, ਮੰਨ ਕੇ ਮੁੰਡੇ ਪਾਣੀ ਪੀਂਦੇ ਨੇ, ਦੂਰੋਂ ਦੂਰੋਂ ਆਏ ਨੇ ਯਾਰ।
ਨਹੀਂ ਇੱਧਰ ਲਾ
ਉਹਦੇ ਬਾਅਦ ਆਪਾਂ ਭਾਂਡੇ ਵੀ ਨਾਲ ਦੀ ਨਾਲ ਸਾਫ਼ ਕਰਕੇ ਵਰਤੋਂ ਲਈ ਕਰ ਰਹੇ ਹਾਂ। ਤੇ ਮੁੰਡੇ ਸਾਰੇ ਹੀ ਵਧੀਆ ਨੇ ਯਾਰ, ਯੰਗ ਨੇ। ਇਹਦੇ ਨਾਲ ਇੰਨਾ ਕਾ ਬਾਈ ਮੁੰਡੇ ਨਸ਼ਿਆਂ ਤੋਂ ਦੂਰ ਰਹਿਣਗੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ। ਬਰਨਾਲੇ ਦੀ ਟੀਮ ਆਈ ਆ ਬਾਈ ਲੀਗ ਖੇਡਣ ਦੂਰੋਂ, ਠੀਕ ਹੈ। ਇਕਤਾਲੀ ਸੌ ਰੁਪਏ ਪ੍ਰਾਈਜ਼ ਹੈ, ਪਰ ਮੁੰਡੇ ਖੇਡਣ ਆਏ ਨੇ। ਜੇ ਪਹਿਲਾ ਮੈਚ ਹੀ ਜਿੱਤਦੇ ਆ, ਆਪਦੀ ਗੇਮ ਦਿਖਾਉਂਦੇ ਆ, ਪੰਜ ਸੌ ਰੁਪਏ ਦੇਵਾਂਗੇ। ਤੇ ਇੱਕ ਦੂਰ ਦੀ ਟੀਮ ਆਈ ਹੈ ਚਹਿਲਾਂ ਵਾਲੀ ਦੀ, ਪਹਿਲਾ ਮੈਚ ਹੀ ਜਿੱਤਦੀ ਹੈ ਤਾਂ ਪੰਜ ਸੌ ਉਹਨੂੰ ਦੇਵਾਂਗੇ,
ਕਹਿਣਾ ਨਹੀਂ।
ਠੀਕ ਹੈ ਜੀ,
ਠੀਕ ਹੈ। ਤੇ ਸੈਮੀ ਵਿੱਚ ਜਿਹੜੀਆਂ ਟੀਮਾਂ ਸੈਮੀ 'ਚ ਪਹੁੰਚਣਗੀਆਂ, ਠੀਕ ਹੈ, ਸੈਮੀ ਮਤਲਬ ਕਿ ਲੂਜ਼ ਕਰਨੀਆਂ, ਪੰਜ ਪੰਜ ਸੌ ਰੁਪਏ ਉਹਨਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਆਹ ਦੇਖੋ ਬਾਈ ਗੁਰਦੀਪ ਬਾਈ ਦੀ ਕਿੰਨੀ ਵਧੀਆ ਸੋਚ ਹੈ ਨਾ, ਐਦਾਂ ਦੇ ਕੰਮ ਕਰਿਆ ਕਰੋ ਯਾਰ, ਆਪਣੇ ਪਿੰਡ 'ਚ ਵੀ ਟੂਰਨਾਮੈਂਟ ਕਰਾਓ, ਅੰਡਰ ਤੇ ਕਰਾਓ ਹਨਾ। ਆਹ ਕਿੰਨੇ ਸੋਹਣੇ ਲੱਗਦੇ ਖੇਡਦੇ ਬਾਈ ਇੱਧਰ।
ਕਿੱਥੋਂ ਨੇ ਨੌਜਵਾਨ? ਚਹਿਲਾਂ ਵਾਲੀ ਤੋਂ।
ਹਾਂ ਵੀ Gurpyar,
ਆਹ ਦੇਖੋ ਬਾਈ ਸਵੀਲ ਦਾ ਵੀ ਕੰਮ ਬਾਈ ਗੁਰਦੀਪ ਨੇ ਹਨਾ ਵਧੀਆ ਚਲਾਇਆ ਯਾਰ, ਚੰਗੀ ਸੋਚ ਹੈ ਬਾਈ ਦੀ, ਚੰਗਾ ਇਨਸਾਨ ਆ ਯਾਰ। ਮੈਂ ਤਾਂ ਬਹੁਤ ਟਾਈਮ ਤੋਂ ਦੇਖਦਾ ਆਉਣਾ ਗਾ, ਮੇਰੇ ਪਿੰਡ ਦਾ ਮੁੰਡਾ ਹਨਾ, ਮੇਰੇ ਘਰਾਂ ਕੋਲ ਹੀ ਘਰ ਆ ਗਿਆ ਬਾਈ ਦਾ। ਚੰਗੀ ਗੱਲਬਾਤ, ਹਰੇਕ ਥਾਂ ਖੜਦਾ ਬੰਦਾ, ਜਿੱਥੇ ਮਰਜ਼ੀ ਖੜਾ ਲਓ ਯਾਰ। ਆ ਹੁਣ ਨਵੇਂ ਮੁੰਡੇ ਨੇ ਬਾਈ ਸਾਡੇ ਪਿੰਡ ਦੇ, ਅਸੀਂ ਵੀ ਖੇਡਦੇ ਹੁੰਦੇ ਸੀ, ਸਾਰੇ ਹਟ ਹੁੱਟ ਗਏ, ਹੁਣ ਨਵੇਂ ਮੁੰਡਿਆਂ ਨੂੰ ਮੋਟੀਵੇਟ ਕਰ ਰਿਹਾ ਬਾਈ। ਉਹ ਪਏ ਨੇ ਬਾਈ ਟੱਬ 'ਚ ਗਲਾਸ।
ਉਹ ਢਾਬੇ 'ਚ ਪਏ ਨੇ ਬਾਈ।
ਹਜੇ ਮੈਨੂੰ ਇੰਨੀ ਨੌਲੇਜ ਹੈ ਨਹੀਂ ਹੂੰ, ਐ ਫੇਰ ਵੀ ਮੈਂ ਬੋਲੀ ਜਾਂਦਾ ਗਾ। ਚੱਕਦਾ ਕਰ ਮੈਂ ਤਾਂ ਹੀ ਚੱਲਦਾ ਗਾ ਨਾ ਵੀ ਇੱਥੇ ਮੈਂ ਤਾਂ ਹੋਰ ਕੀ ਹੈਗਾ। ਆਹ ਪਾ ਦੇ ਬਾਈ ਨੂੰ।
ਉਹ ਸਾਡਾ ਉਹਨੇ ਕਹਿਤਾ ਯਾਰ, ਜਿਹੜਾ ਉਹਨੇ ਫੈਸਲਾ ਸੁਣਾਤਾ ਉਹ ਅਟੱਲ ਹੈ। ਚੌਂਤੀ ਆ ਗਏ।
ਬਹੁਤ ਹੀ ਵਧੀਆ ਮੈਚ ਬਾਈ, ਲੇਲਾਂ ਤੇ ਕਲਾਣੇ ਦਾ, ਕਲਾਣਿਆਂ ਦਾ ਢੂਕਣਾ ਕੁੱਟਤਾ ਬਾਈ ਲੇਲਾਂ ਵਾਲੇ ਨੇ। ਆਹ ਬਚੀ ਜੇ ਨੇ, ਬਹੁਤ ਹੀ ਵਧੀਆ ਗੇਮ ਆ ਮੁੰਡੇ ਦੀ। ਆ ਬਾਈ ਸਾਡੇ ਪਿੰਡ ਵਾਲੇ ਤਾਂ ਘਬਰਾਈ ਜਾਂਦੇ ਨੇ, ਆ ਦੇਖ ਲਓ ਕੀ ਕਰੀਏ ਹੁਣ ਇਹਨਾਂ ਦਾ ਯਾਰ। ਉਹ ਭੈਣ ਚੋ ਸ਼ੌਟ ਹੀ ਨਹੀਂ ਮਾਰਦਾ ਬੰਦੇ ਦਾ। ਆ ਇੱਧਰ ਜਿੰਦੂ ਬਾਈ ਪੁਆਇੰਟਾਂ ਦੀ ਭੂਮਿਕਾ ਨਿਭਾਉਂਦਾ ਹੋਇਆ। ਆ ਇੱਧਰ ਸਾਡੀ ਟੀਮ ਦੇ ਪਲੇਅਰ ਬੈਠੇ ਨੇ, ਬੁਝੇ ਜਿਹੇ ਬੈਠੇ ਨੇ, ਪਰ ਐਂ ਵੀ ਫੇਰ ਵੀ ਤਣ ਪੱਤਣ ਦਾ ਹੀ ਦੇਣਗੇ ਡੇਗਦੇ ਪੈਂਦੇ।
ਰਾਜਕੁਮਾਰ ਨੋ ਤਾਂ ਨਹੀਂ ਹੈਗੀ। ਉਹ ਬੋਲਾ ਦੋਨੇ ਚੱਕ ਲੈ, ਇੱਕ ਗਾਹਾਂ ਗਈ ਤੀ ਉਧਰ।
ਆ ਕਣਤੀ ਦਾ ਬਾਈ, ਕਣਤੀ ਦਾ ਬਾਈ ਫੁੱਲ ਜ਼ੋਰ ਲੱਗਿਆ ਟੂਰਨਾਮੈਂਟਾਂ ਤੇ। ਚੰਗੀ ਸੋਚ ਆ ਬਾਈ ਦੀ, ਜਵਾਕਾਂ ਨੂੰ ਮੋਟੀਵੇਟ ਕਰਦਾ ਛੋਟੇ ਛੋਟੇ ਮੁੰਡਿਆਂ ਨੂੰ। ਅਸੀਂ ਬਾਈ ਹੁਣ ਛੱਡ ਕੇ ਸਾਰਾ ਕੁਛ।
ਬੈਟ ਨਹੀਂ ਵੀਰੇ, ਗੇਮ ਆ ਮੁੰਡੇ ਦੀ।
ਇਹ ਵੀ ਸਹੀ ਹੈ, ਪੁਆਇੰਟ ਆ ਗੱਲ ਚ। ਟਾਈਮਿੰਗ ਵੀ ਕੋਈ ਚੀਜ਼ ਹੁੰਦੀ।
ਹਾਂ, ਹੁਣ ਮੇਰੇ ਵਰਗਾ ਦੇਸੀ ਪਲੇਅਰ ਜਾ ਕੇ ਉੱਥੇ ਘੁਮਾਈ, ਉਹਦਾ ਕੋਈ ਉਹਦਾ ਕੋਈ ਫਾਇਦਾ ਨਹੀਂ ਬਾਈ।
ਆਪਾਂ ਤਾਂ ਹਵਾ ਨੂੰ ਚੀਰਦੇ ਆ। ਆਪਾਂ ਹਵਾ ਦੇ ਹਵਾ ਨੂੰ ਚੀਰਦਾ ਛੱਕਾ ਮਾਰਦੇ ਆ, ਉਹ ਪਛਾੜੋਂ ਮਾਰ ਜਾਂਦੀ ਆ ਬਾਈ ਜਦੋਂ ਆਪਾਂ ਛੱਕੇ ਮਾਰਦੇ ਆ।
ਹਾਂ, ਨੋ ਬਾਲ ਆ ਯਾਰ। ਲੈ ਵੀ ਮਿੱਤਰੋ, ਹੁਣ ਘਰ ਨੂੰ ਵਾਪਸੀ ਹੋ ਗਈ, ਗਰਾਊਂਡ 'ਚੋਂ ਆਇਆ ਬਾਈ। ਟੀਮਾਂ ਦੇ ਮੈਚ ਹੋ ਜਾਂਦੇ, ਸਾਡੇ ਪਿੰਡ ਦੀ ਟੀਮ ਦਾ ਮੈਚ ਵੀ ਆ ਬਾਈ। ਹੁਣ ਤੈਨੂੰ ਪਤਾ ਭਰਾਵੋ ਸਾਰਿਆਂ ਦੇ ਕੰਮਾਂ ਦਾ ਹਨਾ, ਹੱਥ ਨੇ ਸੰਨੀ ਦਾ ਵੇਲਾ ਹੋਇਆ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਮਿੱਤਰੋ। ਤੇ ਹੁਣ ਸੰਨੀ ਸੁੰਨੀ ਪਾਵਾਂਗੇ ਹਨਾ, ਮੈਸਾਂ ਨਹਾ ਕੇ ਕੱਖ ਕੁੱਖ ਲਿਆ ਕੇ, ਉਹਦੇ ਬਾਅਦ ਨਹਾ ਧੋ ਕੇ ਬਾਈ ਆਪਦਾ ਡੈਰੀ ਦਾ ਕੰਮ ਆ ਬਾਈ ਸਾਡਾ, ਡੈਰੀ 'ਤੇ ਚੱਲ ਜਾਂਗੇ ਬਾਈ। ਤੇ ਆਪਾਂ ਬਾਈ ਬਸ ਇੰਨਾ ਕੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਜੇ ਵਧੀਆ ਲੱਗਿਆ ਬਲੌਗ ਤਾਂ ਜ਼ਰੂਰ ਦੱਸਿਓ ਬਾਈ, ਆਪਾਂ ਅੱਗੇ ਤੋਂ ਵਧੀਆ ਬਲੌਗ ਹੋਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਬਾਈ।